ਦੋ ਪੁੱਤਰ ਤੋਰ ਦਿੱਤੇ ਸਰਹੰਦ ਦੇ ਵੱਲ, ਦੋ ਪੁੱਤਰ ਸ਼ਹੀਦ ਕਰਵਾ ਲਏ ਚਮਕੌਰ ਦੀ ਗੜੀ ਵਿੱਚ ਸਾਹਮਣੇ। ਮਾਂ ਪਤਾ ਨਹੀਂ ਕਿੱਥੇ, ਛੋਟੇ ਪੁੱਤਰ ਪਤਾ ਨਹੀਂ ਕਿੱਥੇ, ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਉਹ ਦਿੱਲੀ ਵੱਲ ਚਲਾ ਗਿਆ ਪਰਿਵਾਰ। ਸੱਚੇ ਪਾਤਸ਼ਾਹ ਤਾੜੀ ਮਾਰ ਕੇ ਨਿਕਲੇ ਗੜੀ ਚਮਕੌਰ ਦੇ ਵਿੱਚੋਂ, ਮਾਛੀਵਾੜੇ ਦੇ ਜੰਗਲ ਵਿੱਚ ਕੰਡਿਆਂ ਦੀ ਸੇਜ ਟਿੰਡ ਦਾ ਸਰ੍ਹਾਣਾ। ਸੁਣਿਓ, ਜਦੋਂ ਉਸ ਹੱਥ ਦੇ ਅੰਦਰ ਕਲਮ ਆਈ ਨਾ, ਉਸ ਹੱਥ ਦੇ ਅੰਦਰ ਉਹਨੇ ਕਮਾਲ ਕਰ ਦਿੱਤੀ। ਸ਼ਬਦ ਪੜ੍ਹਦੇ ਹਨ ਆਪਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਬੜੀ ਵਾਰ ਤੁਸੀਂ ਪੜ੍ਹਿਆ, ਸੁਣਿਆ, ਯਾਦ ਹੈ ਆਪਾਂ ਨੂੰ ਸਾਰਿਆਂ ਨੂੰ। ਇਸ ਸ਼ਬਦ ਦਾ ਸਿਰਲੇਖ ਕਦੇ ਪੜ੍ਹਿਆ ਕਰੋ। ਟਾਈਟਲ, ਸ਼ਬਦ ਦਾ ਟਾਈਟਲ ਸਿਰਲੇਖ। ਇਸ ਸ਼ਬਦ ਦਾ ਸਿਰਲੇਖ ਹੈ ਖਿਆਲ ਪਾਤਸ਼ਾਹੀ ਦਸਵੀਂ। ਖਿਆਲ। ਹੁਣ ਤੁਸੀਂ ਸੁਣ ਕੇ ਹੈਰਾਨ ਰਹੋਗੇ, ਖਿਆਲ ਗਾਇਕੀ ਦੀ ਇੱਕ ਕਿਸਮ ਹੈ। ਜਿਵੇਂ ਠੁਮਰੀ ਹੈ ਨਾ, ਠੁਮਰੀ ਗਾਇਕੀ ਦੀ ਇੱਕ ਕਿਸਮ ਹੈ, ਇਸੇ ਤਰ੍ਹਾਂ ਖਿਆਲ ਵੀ ਗਾਇਕੀ ਦੀ ਇੱਕ ਕਿਸਮ ਹੈ। ਤੇ ਖਿਆਲ ਦੇ ਜਨਮਦਾਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ। ਖਿਆਲ ਦਾ ਪਹਿਲਾ ਗੀਤ ਹੈ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਖਿਆਲ ਦਾ ਜਨਮ ਕਿੱਥੇ ਹੋ ਰਿਹਾ ਹੈ? ਦੋ ਪੁੱਤਰ ਸ਼ਹੀਦ ਕਰਾਏ, ਬਾਕੀ ਪਰਿਵਾਰ ਦਾ ਪਤਾ ਨਹੀਂ, ਕੰਡਿਆਂ ਦੀ ਸੇਜ, ਟਿੰਡ ਦਾ ਸਰ੍ਹਾਣਾ ਤੇ ਉਹ ਕਲਮ ਦਾ ਧਨੀ ਮੇਰਾ ਸੱਚੇ ਪਾਤਸ਼ਾਹ, ਮੇਰਾ ਗੁਰੂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਗਾਇਕੀ ਦੀ ਇੱਕ ਨਵੀਂ ਕਿਸਮ ਨੂੰ ਜਨਮ ਦੇ ਰਿਹਾ ਹੈ ਕੰਡਿਆਂ ਦੀ ਸੇਜ ਤੇ। ਅਸੀਂ ਇਹ ਪਾਸਾ ਕਦੇ ਵੇਖਿਆ ਹੀ ਨਹੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ, ਇਹਨੂੰ ਨਾਲ ਲੈ ਕੇ ਚੱਲਿਓ, ਤੁਧ ਬਿਨ ਜੇ ਤੂੰ ਨਹੀਂ ਹੈ ਨਾ, ਤੇਰੇ ਤੋਂ ਬਿਨਾਂ ਰੋਗ ਰਜ਼ਾਈਆਂ ਦੇ ਓਢਣ। ਠੰਡ ਹੈ, ਰਜ਼ਾਈ ਲੈ ਕੇ ਪਏ ਆ, ਸੁੱਖ ਹੈ, ਆਨੰਦ ਹੈ, ਹੀਟਰ ਲੱਗਾ ਹੈ, ਪਰ ਜੇ ਤੂੰ ਨਹੀਂ ਹੈ ਨਾ, ਤੇ ਇਹ ਬੜਾ ਵੱਡਾ ਰੋਗ ਹੈ। ਤੁਧ ਬਿਨ, ਪਰ ਜੇ ਤੂੰ ਹੈ ਤੇ ਟਿੰਡ ਦਾ ਸਰ੍ਹਾਣਾ ਤੇ ਕੰਡਿਆਂ ਦੀ ਸੇਜ ਵੀ ਪ੍ਰਵਾਨ ਹੈ। ਜੇ ਤੂੰ ਹੈ, ਤੂੰ ਨਹੀਂ ਹੈ ਤੇ ਰੋਗ ਰਜ਼ਾਈਆਂ ਦੇ ਓਢਣ। ਫਿਰ ਪੜ੍ਹੋ ਨਾਲ, ਤੁਧ ਬਿਨ ਨਾਗ ਨਿਵਾਸਾਂ ਦੇ ਰਹਿਣਾ। ਜੇ ਤੂੰ ਨਹੀਂ ਹੈ ਨਾ ਸੱਚੇ ਪਾਤਸ਼ਾਹ, ਫਿਰ ਬੜੇ ਵੱਡੇ ਵੱਡੇ ਮਹੱਲਾਂ ਵਿੱਚ ਰਹਿਣਾ ਵੀ ਨਾਗ ਸੱਪਾਂ ਨਾਲ ਰਹਿਣ ਦੇ ਸਮਾਨ ਬਰਾਬਰ ਹੈ। ਸੂਲ ਸੁਰਾਹੀ ਹੈ, ਸੁਰਾਹੀ ਸੂਲ ਹੈ। ਸੁਰਾਹੀ ਸ਼ਰਾਬ ਵਾਸਤੇ ਨਹੀਂ ਸੀ ਬਣਾਈ ਗਈ, ਪਰ ਉਹ ਸੁਰਾਹੀ ਬਣਾਈ ਗਈ ਸੀ ਪਾਣੀ ਠੰਡਾ ਰੱਖਣ ਵਾਸਤੇ। ਇਹ ਤੇ ਸਾਡੇ ਵਿਕਾਰ ਅੱਗੇ ਆਏ ਵੀ ਜੇ ਪਾਣੀ ਠੰਡਾ ਰੱਖਦੀ ਤੇ ਦਾਰੂ ਸ਼ਰਾਬ ਰੱਖੀ ਇਹਦੇ ਵਿੱਚ। ਇਸ ਕਰਕੇ ਸੁਰਾਹੀ ਨੂੰ ਸ਼ਰਾਬ ਨਾਲ ਜੋੜ ਲਿਆ ਗਿਆ। ਇਹ ਨਹੀਂ, ਸੂਲ ਸੁਰਾਹੀ, ਖੰਜਰ ਪਿਆਲਾ। ਜੇ ਤੂੰ ਨਹੀਂ ਹੈ ਤੇ, ਜੇ ਤੂੰ ਹੈ ਤਾਂ ਸਭ ਕੁਝ ਹੀ ਪ੍ਰਵਾਨ ਹੈ, ਪਰ ਜੇ ਤੂੰ ਨਹੀਂ ਹੈ, ਵਿੰਗ ਕਸਾਈਆਂ ਦਾ ਸਹਿਣਾ। ਮੈਂ ਵਿੱਚੋਂ ਵਿੱਚ ਬੇਨਤੀ ਕਰ ਰਿਹਾ ਕਿਉਂਕਿ ਸਮਾਂ ਸਮਾਪਤ ਹੈ ਮੇਰਾ। ਵਿੰਗ ਕਸਾਈਆਂ ਦਾ ਸਹਿਣਾ ਪਤਾ ਕਿਹਨੂੰ ਕਹਿੰਦੇ ਆ?
ਗਾਂ ਦੇ ਚਾਰੇ ਪੈਰ ਬੰਨ੍ਹ ਕੇ ਤੇ ਉਹਨੂੰ ਪੁੱਠਾ ਲਮਕਾ ਦਿੰਦੇ ਸਨ। ਬਿੰਗ ਕਸਾਈਆਂ ਦਾ ਹੈ ਕੀ ਹੈ? ਪੁੱਠਾ ਲਮਕਾ ਦੇਣਾ ਉਹਨੂੰ, ਉੱਪਰੋਂ ਰੱਸੇ ਬੰਨ੍ਹ ਕੇ ਨਾ, ਗਾਂ ਦੇ ਚਾਰੇ ਪੈਰ ਬੰਨ੍ਹ ਕੇ ਉਹਨੂੰ ਪੁੱਠਾ ਲਮਕਾ ਦੇਣਾ, ਸਾਰੀ ਰਾਤ ਡਾਂਗਾਂ ਨਾਲ ਉਹਨੂੰ ਕੁੱਟਣਾ, ਮੌਤ ਤੇ ਉਹਦੀ ਪਹਿਲੋਂ ਹੋ ਜਾਣੀ, ਫਿਰ ਵੀ ਕੁੱਟੀ ਜਾਣਾ। ਉਹਦੇ ਨਾਲ ਕੀ ਹੁੰਦਾ ਸੀ ਵੀ ਹੱਡੀਆਂ ਤੇ ਮਾਸ ਜਿਹੜਾ ਹੈ ਉਹ ਚੰਮ ਨਾਲੋਂ ਵੱਖ ਹੋ ਜਾਂਦਾ ਸੀ। ਫਿਰ ਚੀਰਾ ਦੇਣਾ ਤੇ ਸਾਰਾ ਕੁਝ ਹੀ ਬਾਹਰ ਨਿਕਲ ਜਾਣਾ, ਜਿਹੜਾ ਚਮੜਾ ਹੈ ਉਹ ਆਪਣੇ ਆਪ ਸਹੀ ਸਲਾਮਤ ਸ਼ੁੱਧ ਬਾਹਰ ਨਿਕਲ ਆਉਂਦਾ ਰਹਿ ਜਾਂਦਾ ਸੀ। ਇਹਨੂੰ ਕਹਿੰਦੇ ਸੀ ਬਿੰਗ ਕਸਾਈਆਂ ਦਾ, ਜਿਹਨੂੰ ਸੱਚੇ ਪਾਤਸ਼ਾਹ ਨੇ ਕਿਹਾ ਤੂੰ ਨਹੀਂ ਹੈ ਤੇ ਫਿਰ ਇਹ ਆ ਬਿੰਗ ਕਸਾਈਆਂ ਦਾ ਸਹਿਣਾ। ਪਰ ਹਾਂ, ਅਖੀਰਲੀ ਪੰਕਤੀ, ਯਾਰੜੇ ਦਾ ਸਾਨੂੰ, ਕਿੱਡੀ ਵੱਡੀ ਗੱਲ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ ਲੱਗਦਾ। ਯਾਰ ਹੈ ਤੇ ਫਿਰ ਸੱਥਰ ਵੀ ਪ੍ਰਵਾਨ ਹੈ, ਪਰਮਾਤਮਾ ਗੁਰੂ ਹੈ ਤੇ ਫਿਰ ਸੱਥਰ ਵੀ ਪ੍ਰਵਾਨ, ਇਹ ਵੀ ਪ੍ਰਵਾਨ ਹੈ। ਕੰਡਿਆਂ ਦੀ ਸੇਜ ਪ੍ਰਵਾਨ, ਭੱਠ ਖੇੜਿਆਂ ਦਾ ਰਹਿਣਾ। ਇਹ ਖੇੜੇ ਉਹ ਰਾਂਝੇ ਵਾਲੇ ਕੋਈ ਹੀਰ ਵਾਲੇ ਖੇੜੇ ਨਹੀਂ ਗੇ। ਉਹ ਗਾਣਾ ਉਹਨਾਂ ਦਾ ਸੀ, ਮੈਂ ਨਹੀਂ ਜਾਣਾ ਖੇੜਿਆਂ ਦੇ, ਤੇ ਲੋਕ ਕਹਿੰਦੇ ਵੇਖੋ ਇਹ ਖੇੜੇ ਆਉਂਦੇ। ਭੱਠ ਬਲਦੀ ਹੋਈ ਭੱਠੀ, ਖੇੜਾ ਕਹਿੰਦੇ ਨੇ ਖੁਸ਼ੀ ਨੂੰ ਭਲਿਓ। ਖੁਸ਼ੀ ਖੇੜਾ ਸ਼ਬਦ ਹੈ ਸਾਡੇ ਆਮ ਹੀ। ਜੇ ਤੂੰ ਨਹੀਂ ਹੈ ਨਾ ਤੇ ਖੁਸ਼ੀ ਵੀ ਖੇੜੇ ਵੀ ਜਿਹੜੇ ਆ ਨਾ ਉਹ ਬਲਦੀ ਹੋਈ ਭੱਠੀ ਦੇ ਸਮਾਨ, ਪਰ ਜੇ ਤੂੰ ਹੈ ਤੇ ਸਭ ਕੁਝ ਹੈ। ਕੰਡਿਆਂ ਦੀ ਸੇਜ ਤੇ ਉਹ ਮੇਰੇ ਸੱਚੇ ਪਾਤਸ਼ਾਹ ਗਾਇਕੀ ਦੀ ਨਵੀਂ ਕਿਸਮ ਨੂੰ ਜਨਮ ਦੇ ਰਹੇ ਨੇ, ਖਿਆਲ ਪਾਤਸ਼ਾਹੀ ਦਸਵੀਂ। ਤੇ ਜੋ ਮੈਂ ਬੇਨਤੀ ਕੀਤੀ ਉਹ ਪਾਵਨ ਧਰਤੀ ਹੇਮਕੁੰਟ ਸਾਹਿਬ ਦੀ, ਜਿੱਥੇ ਪਰਮਾਤਮਾ ਨਾਲ ਬਚਨ ਬਿਲਾਸ ਹੋਏ। ਪਰਮਾਤਮਾ ਨੇ ਆਖਿਆ ਜਾਹ ਤਹਾਂ ਤੈ ਧਰਮ ਚਲਾਇਓ, ਕਬੁੱਧ ਕਰਨ ਤੇ ਲੋਕ ਹਟਾਇਓ। ਤੇ ਸੱਚੇ ਪਾਤਸ਼ਾਹ ਨੇ ਫਿਰ ਆਖਿਆ, ਕਹਿੰਦੇ ਠਾਂਡ ਭਇਓ, ਜਦੋਂ ਇਹ ਹੁਕਮ ਸੁਣਿਆ, ਠਾਂਡ ਭਇਓ ਮੈਂ ਜ਼ੋਰ ਕਰ ਬਚਨ ਕਹਾ ਸਿਰ ਨਿਆਏ, ਇੱਕ ਰਹਿਮਤ ਕਰ ਇੱਕ ਕਿਰਪਾ ਕਰੀ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਇਹ ਪਹਿਲਾਂ ਹੀ ਪ੍ਰਵਾਨ ਕਰਵਾ ਕੇ ਸੱਚੇ ਪਾਤਸ਼ਾਹ ਨੇ, ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਤੇ ਦੂਸਰਾ, ਜਿਸ ਧਰਤੀ ਤੇ ਤੁਸੀਂ ਬੈਠੇ ਹੋ, ਮੈਂ ਆਰੰਭ ਵਿੱਚ ਇੱਕ ਬੇਨਤੀ ਕੀਤੀ ਸੀ, ਲੰਗਰ ਚੱਲਣੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਣਾ, ਦੀਵਾਨ ਸਜਣੇ, ਇੱਥੇ ਕਿਸੇ ਮਹਾਂਪੁਰਸ਼ ਦੀ ਬੰਦਗੀ ਹੈ ਜਿਹੜੀ ਪ੍ਰਫੁੱਲਤ ਹੋਈ ਹੈ। ਤੇ ਫਾਦਰ ਸਾਹਿਬ ਬਹੁਤ ਲੰਬੇ ਸਮੇਂ ਤੋਂ ਆ ਰਹੇ ਨੇ ਇਸ ਪਾਸੇ। ਸਾਡੇ ਉਸਤਾਦ ਜੀ ਸੰਥਿਆ ਸਾਨੂੰ ਕਰਾਉਂਦੇ ਸਨ, ਸਵਰਨ ਸਿੰਘ ਜੀ, ਉਹ ਹੁਣ ਤੇ ਬਜ਼ੁਰਗ ਹੋ ਗਏ, ਬਹੁਤ ਲੰਮਾ ਸਮਾਂ ਪੈਦਲ ਪਟਿਆਲੇ ਤੋਂ ਸੰਗ ਆਉਂਦਾ ਸੀ, ਪੈਦਲ ਆਰੰਭਤਾ ਵੇਲੇ ਪਹੁੰਚਦੇ ਸਨ ਹੇਮਕੁੰਟ ਸਾਹਿਬ। ਸਵਰਨ ਸਿੰਘ ਉਹਨਾਂ ਦਾ ਨਾਮ ਹੈ, ਲੁਧਿਆਣੇ ਦੇ ਰਹਿਣ ਵਾਲੇ ਨੇ। ਉਹ ਦੱਸਦੇ ਸੀ, ਕਹਿੰਦੇ ਪਹਿਲੇ ਪਹਿਰ ਆਉਣਾ ਕੁਛ ਵੀ ਨਹੀਂ ਸੀ ਹੁੰਦਾ। ਫਿਰ ਇੱਕ ਲੰਗਰ ਦੀ ਆਰੰਭਤਾ ਹੋਈ, ਬਾਬਾ ਜੀ ਦੱਸਦੇ ਸੀ, ਮੈਨੂੰ ਨਹੀਂ, ਮੈਂ ਸੋਚਦਾ ਸੀ ਸ਼ਾਇਦ ਉਹ ਇੱਥੇ ਹੀ ਸੀ, ਇੱਥੋਂ ਕੁਛ ਆ ਪਿੱਛੇ ਇੱਕ ਪਲਾਟ ਹੈ, ਉੱਥੇ ਕਹਿੰਦੇ ਆਰੰਭਤਾ ਹੋਈ ਸੀ, ਬਾਬਾ ਭਗਤ ਸਿੰਘ ਜੀ ਹੋਰਾਂ ਨੇ ਕੀਤੀ ਸੀ।
ਉਹਨਾਂ ਸਾਨੂੰ ਦੱਸਣਾ ਇੱਥੋਂ ਬਾਰੇ, ਕਹਿਣਾ ਕਰਨਾ, ਪੁੱਤਰ ਕਿਤੇ ਸਮਾਂ ਮਿਲੇ ਉਧਰ ਜਾਓ ਨਾ। ਕਹਿੰਦੇ ਉਹ ਵੀ ਹੁੰਦਾ ਸੀ ਸਮਾਂ, ਰਸਤੇ ਵਿੱਚ ਕੁਝ ਵੀ ਨਹੀਂ ਸੀ, ਹੁਣ ਪੜਾਅ ਬਣਦੇ ਜਾ ਰਹੇ ਨੇ, ਇੱਕ ਰੁਕਣ ਨੂੰ ਟਿਕਾਣਾ ਬਣ ਗਿਆ, ਲੰਗਰ ਛਕਣ ਨੂੰ ਮਿਲਦਾ ਹੈ, ਰਹਿਣ ਨੂੰ ਥਾਂ ਮਿਲਦੀ ਹੈ। ਤੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਸਿੱਖ ਵਾਸਤੇ? ਇਸ ਤੋਂ ਵੱਡੀ ਗੱਲ ਕੀ? ਅੱਛਾ, ਫਿਰ ਇੱਕ ਹੋਰ ਗੱਲ, ਸਿੱਖ ਸ਼ਬਦ ਨਾ ਵਰਤਾਂ ਇੱਥੇ ਤੇ ਜਿਹੜਾ ਮਰਜ਼ੀ ਆਵੇ, ਚਾਰ ਧਾਮ ਵਾਲੇ ਇੱਥੇ ਆਉਂਦੇ ਨੇ, ਕਿਸੇ ਨੂੰ ਮਨਾ ਥੋੜ੍ਹੀ ਹੈ ਕਿ ਤੁਸੀਂ ਉਹ ਇੱਥੇ ਤੁਹਾਨੂੰ ਨਹੀਂ ਰਹਿਣ ਦਿੱਤਾ ਜਾਏਗਾ ਜਾਂ ਤੁਹਾਨੂੰ ਨਹੀਂ ਆਉਣ ਦਿੱਤਾ ਜਾਏਗਾ। ਇਹ ਕਿਸੇ ਕੋਈ ਬੰਦਗੀ ਪ੍ਰਫੁੱਲਤ ਹੋਈ ਹੈ ਇਸ ਜਗ੍ਹਾ ਤੇ, ਦਮਦਮਾ ਜਿੱਥੇ ਦਮ ਲੈਣ ਵਾਲੀ ਜਗ੍ਹਾ ਤੇ ਲਗਭਗ।